ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਹ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ ਜੋ, ਸੋ ਕਿਰਪਾ ਕਰਕੇ ਆਪ ਜੀ ਨੂੰ ਬੇਨਤੀ ਆ ਕਿ ਐਡ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਨਿੱਜੀ ਜ਼ਿੰਮੇਵਾਰੀ ਹੈ ਜੀ। ਜੋ ਸਾਡੇ ਕੋਲ ਡਾਟਾ ਆਇਆ, ਅਸੀਂ ਤੁਹਾਡੇ ਸਾਹਮਣੇ ਰੱਖਤਾ। ਕੀ ਸੱਚ ਹੈ, ਕੀ ਝੂਠ ਹੈ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਰਾਜਵੰਤ ਕੌਰ, ਰਾਮਦਾਸੀਆ ਸਿੱਖ ਲੜਕੀ, ਸੰਧੂ ਗੋਤ, ਖਾਬਲਾ, ਹੁਸ਼ਿਆਰਪੁਰ area, 1999 date of birth, 5 ਫੁੱਟ ਕੱਦ, ਬੀਏ ਕੁਆਲੀਫਿਕੇਸ਼ਨ। ਇਹ ਲੜਕੀ ਤਲਾਕਸ਼ੁਦਾ ਜੀ, ਇੱਕ 6 ਸਾਲ ਦੀ ਛੋਟੀ ਬੱਚੀ ਹੈ ਇਹਨਾਂ ਕੋਲੇ। ਫਾਦਰ ਸਾਹਿਬ ਇਹਨਾਂ ਦੇ ਪੀਡਬਲਯੂਡੀ ਤੋਂ ਰਿਟਾਇਰਡ ਨੇ, ਭਰਾ ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਦਸਤਾਰਧਾਰੀ ਲੜਕੇ ਦੀ ਜ਼ਰੂਰਤ ਆ, ਵਿਦ ਸੂਟੇਬਲ ਮੈਚਿੰਗ ਹੋਵੇ, ਲੜਕੀ ਦੇ ਨਾਲ ਮੇਲ ਖਾਂਦਾ ਹੋਵੇ, ਇਹੋ ਜਿਹੇ ਲੜਕੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਮੋਹਾਲੀ, PR Canada, 1997 date of birth, 6 foot 3 inch ਕੱਦ, ਸੋਹਣੀ ਸੁਨੱਖੀ ਲੜਕੀ ਕੈਨੇਡਾ ਤੋਂ ਵਧੀਆ ਰਿਸ਼ਤਾ। ਸੋਹਣੀ ਸੁਨੱਖੀ ਲੜਕੀ ਕੈਨੇਡਾ ਤੋਂ ਹੋਵੇ ਜਾਂ ਫਿਰ ਕੋਈ ਵਧੀਆ ਰਿਸ਼ਤਾ ਇੰਡੀਆ ਤੋਂ ਹੋਵੇ, ਉਹ ਵੀ ਜ਼ਰੂਰ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, Canada PR, 1984 date of birth, 5 foot 6 inch ਕੱਦ, ਗ੍ਰੈਜੂਏਟ ਹੈ ਜੀ ਲੜਕੀ ਇਹ, neat qualified and handsome boy, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੈਨੇਡਾ ਤੋਂ, ਜੱਟ ਸਿੱਖ ਲੜਕਾ, ਪਟਿਆਲਾ ਏਰੀਆ, ਕੈਨੇਡਾ ਤੋਂ ਆ ਲੜਕਾ ਇਹ, 1984 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਬੀਟੈਕ ਸਿਵਲ ਇੰਜੀਨੀਅਰਿੰਗ ਅਤੇ ਬਿਜ਼ਨਸ ਮੈਨੇਜਮੈਂਟ ਅਤੇ ਬਿਲਡਿੰਗ ਸਿਸਟਮ ਕੈਨੇਡਾ ਤੋਂ ਇਹਨਾਂ ਨੇ ਕੁਆਲੀਫਿਕੇਸ਼ਨ ਗੇਨ ਕੀਤੀ ਆ। ਕੈਨੇਡਾ ਵਿੱਚ ਵਧੀਆ ਜੌਬ ਕਰਦੇ ਨੇ ਇਹ। 10 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਭੈਣ ਮੈਰਿਡ ਆ। ਪਿਤਾ ਜੀ ਇਹਨਾਂ ਦੇ ਪੰਜਾਬ ਪੁਲਿਸ ਤੋਂ ਇੰਸਪੈਕਟਰ ਰਿਟਾਇਰਡ ਨੇ। ਰਿਕੁਆਇਰਮੈਂਟ ਸੁਣੋ, ਲੜਕੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਕੱਦ 5 ਫੁੱਟ 4 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਜਰਮਨ ਤੋਂ। ਲੁਬਾਣਾ ਸਿੱਖ ਲੜਕਾ, ਪਠਾਨਕੋਟ, NRI German, 1984 date of birth, 5 foot 8 inch ਕੱਦ, ਪਿਤਾ ਜੀ ਇਹਨਾਂ ਦੇ ਆਰਮੀ ਤੋਂ ਰਿਟਾਇਰਡ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ ਵਾਲੇ ਸੰਪਰਕ ਕਰ ਸਕਦੇ ਹਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਜੀ ਕੈਨੇਡਾ ਤੋਂ ਨਰਪਿੰਦਰ ਸਿੰਘ ਬੁੱਟਰ, ਜੱਟ ਸਿੱਖ ਲੜਕਾ, PR Canada, Nabha area, 1995 date of birth, 6 foot 1 inch ਕੱਦ, Diploma in process quality engineering ਇੱਕ ਤਾਂ ਇਹ ਕੁਆਲੀਫਿਕੇਸ਼ਨ ਹੈ ਜੀ। Diploma in supply chain management ਇੱਕ ਇਹ ਕੁਆਲੀਫਿਕੇਸ਼ਨ ਹੈ ਜੀ। 15 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ। ਖੱਤਰੀ ਲੜਕੀ, ਸ਼ਹਿਰ ਫਿਰੋਜ਼ਪੁਰ ਤੋਂ, 1988 ਡੇਟ ਆਫ ਬਰਥ, 5 ਫੁੱਟ 5 ਇੰਚ ਕੱਦ, BSc nursing ਕੀਤੀ ਹੋਈ ਹੈ ਬੇਟੀ ਦੀ, ਤਲਾਕਸ਼ੁਦਾ ਪਰੰਤੂ ਬੱਚਾ ਕੋਈ ਨਹੀਂ। ਦੋ ਭੈਣਾਂ ਨੇ, ਇੱਕ ਆਸਟ੍ਰੇਲੀਆ, ਦੋ ਭਰਾ ਨੇ, ਇੱਕ ਆਸਟ੍ਰੇਲੀਆ, ਇੱਕ ਇੰਡੀਆ। ਲੜਕੀ ਆਪ ਤਿੰਨ ਵਾਰ ਆਸਟ੍ਰੇਲੀਆ ਜਾ ਚੁੱਕੀ ਆ। ਲੜਕਾ ਆਸਟ੍ਰੇਲੀਆ ਜਾਂ USA ਦਾ ਸਿਟੀਜ਼ਨ ਹੋਵੇ। ਮੋਨਾ ਹੋਵੇ ਅਤੇ ਸੋਹਣਾ ਤੇ ਸਮਾਰਟ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਲੜਕਾ USA ਜਾਂ ਆਸਟ੍ਰੇਲੀਆ ਦਾ ਸਿਟੀਜ਼ਨ ਹੋਵੇ, ਮੋਨਾ ਹੋਵੇ, ਸੋਹਣਾ ਸਮਾਰਟ ਹੋਵੇ। ਸਕਰੀਨ ਤੇ ਨੰਬਰ ਚੱਲਦੇ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਕਲੇਰ ਲੜਕਾ, PR Canada, Jalandhar ਸ਼ਹਿਰ ਤੋਂ, 1996 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, ਬੀਟੈਕ ਇੰਡੀਆ ਤੋਂ, ਡਿਪਲੋਮਾ ਬਿਜ਼ਨਸ ਐਡਮਿਨਿਸਟ੍ਰੇਸ਼ਨ ਕੈਨੇਡਾ ਤੋਂ, ਮਾਤਾ ਪਿਤਾ ਦਾ ਇਕੱਲਾ ਬੇਟਾ। ਪ੍ਰਾਪਰਟੀ ਇਹਨਾਂ ਕੋਲ 4 ਏਕੜ ਆ ਅਤੇ ਇੱਕ ਫਲੈਟ ਆ ਮੋਹਾਲੀ। ਕੈਨੇਡਾ ਵਿੱਚ ਇਹ ਬਤੌਰ ਮੈਨੇਜਰ ਜੌਬ ਕਰਦੇ ਨੇ। ਰਿਕੁਆਇਰਮੈਂਟ ਸੁਣੋ ਜੀ। Need well educated Canada PR work permit girl or well qualified from India. ਲੜਕੀ ਕਹਿੰਦੇ ਸਿਹਤਮੰਦ ਹੋਵੇ, ਹੈਲਦੀ ਹੋਵੇ, ਸੋਹਣੀ ਸੁਨੱਖੀ ਲੜਕੀ PR Canada ਜਾਂ ਵਰਕ ਪਰਮਿਟ ਤੇ ਹੋਵੇ ਕੈਨੇਡਾ ਤੋਂ, ਜਾਂ ਫਿਰ ਵੈਲ ਕੁਆਲੀਫਾਈਡ ਇੰਡੀਆ ਤੋਂ ਹੋ ਸਕਦੀ ਆ। ਲੜਕੀ ਹੈਲਦੀ ਹੋਵੇ, ਸੋਹਣੀ ਸੁਨੱਖੀ ਹੋਵੇ, ਸਿਹਤਮੰਦ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, ਥਿੰਦ ਗੋਤ, ਸ਼ਹਿਰ ਜਲੰਧਰ, 1996 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਸੌਫਟਵੇਅਰ ਇੰਜੀਨੀਅਰ ਹੈ ਜੀ ਇਹ। 70,000 ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਪਿਤਾ ਜੀ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ, ਭਰਾ ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕੀ ਸੋਹਣੀ ਤੇ ਸਮਝਦਾਰ ਹੋਵੇ। ਸਕਰੀਨ ਤੇ ਨੰਬਰ ਚੱਲਦੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਰਾਮਦਾਸੀਆ ਸਿੱਖ ਲੜਕੀ ਕੈਨੇਡਾ, ਰਾਮਦਾਸੀਆ ਸਿੱਖ ਲੜਕਾ, Canada PR, Jalandhar area, 1996 date of birth, 5 foot 10 inch ਕੱਦ, BA India ਤੋਂ, ਕੰਪਿਊਟਰ ਸਾਇੰਸ ਕੈਨੇਡਾ ਤੋਂ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਜੌਬ ਕਰਦੇ ਨੇ ਸੌਫਟਵੇਅਰ ਦੀ ਇਹ। ਪਿਤਾ ਜੀ ਇਹਨਾਂ ਸਰਕਾਰੀ ਜੌਬ ਤੋਂ ਰਿਟਾਇਰ ਨੇ, ਇੱਕ ਭੈਣ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕੀ ਕੈਨੇਡਾ PR ਹੋਵੇ ਜਾਂ ਫਿਰ ਇੰਡੀਆ ਤੋਂ BSc nursing ਨੂੰ ਪਹਿਲ ਦਿੱਤੀ ਜਾਵੇਗੀ। ਜਲੰਧਰ ਏਰੀਏ ਨੂੰ ਪਹਿਲ, ਜਲੰਧਰ ਦੇ ਆਲੇ ਦੁਆਲੇ ਇਹਨਾਂ ਨਾਲ, ਆਲੇ ਦੁਆਲੇ ਦੇ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਕਰੋ ਨੋਟ, ਇਹ ਹੈਗਾ ਜੀ ਆਸਟ੍ਰੇਲੀਆ ਤੋਂ। ਜੱਟ ਸਿੱਖ ਲੜਕਾ, ਮੋਗਾ area, PR Australia, 1996 date of birth. ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ, ਮਾਤਾ ਪਿਤਾ ਦਾ ਇਕੱਲਾ ਬੇਟਾ। ਪੜ੍ਹੀ ਲਿਖੀ ਲੜਕੀ ਹੋਵੇ, BSc nursing ਨੂੰ ਪਹਿਲ, ਆਸਟ੍ਰੇਲੀਆ ਤੋਂ ਹੋਵੇ ਜਾਂ ਫਿਰ ਵਧੀਆ ਰਿਸ਼ਤਾ ਇੰਡੀਆ ਤੋਂ ਵੀ ਹੋ ਸਕਦਾ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਲੜਕਾ, ਬਠਿੰਡਾ ਏਰੀਆ, ਉਮਰ 28 ਸਾਲ, ਸ਼ਾਰਟ ਟਾਈਮ ਡਾਈਵੋਰਸੀ ਹੈ ਜੀ ਇਹ। ਪਲੱਸ 2 ਇਹਨਾਂ ਦੀ ਕੁਆਲੀਫਿਕੇਸ਼ਨ ਆ, 2 ਕਿੱਲੇ ਪ੍ਰਾਪਰਟੀ ਆ, ਪ੍ਰਾਈਵੇਟ ਜੌਬ ਕਰਦਾ, 22,000 ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਵਧੀਆ ਘਰ-ਬਾਰ ਆ ਇਹਨਾਂ ਦਾ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ, ਇਹ ਹੈਗਾ ਲੜਕੀ ਦਾ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਉੱਪਲ ਗੋਤ, ਮਲੇਰਕੋਟਲਾ area, Canada citizen, 1993 date of birth, 5 foot 6 inch ਕੱਦ, ਕੈਨੇਡਾ ਰੈਵਨਿਊ ਜੌਬ ਕਰਦੀ ਹੈ ਇਹ, ਪਰਮਾਨੈਂਟ ਜੌਬ ਆ, CRA। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕਾ ਕੈਨੇਡਾ PR citizen ਹੋਵੇ, ਕੱਦ 6 ਫੁੱਟ ਦੇ ਕਰੀਬ ਹੋਵੇ, ਵੈਸ਼ਨੂੰ ਲੜਕੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਦਰਜੀਤ ਸਿੰਘ ਟਾਂਕ ਕਸ਼ੱਤਰੀ ਸਿੱਖ ਲੜਕਾ, ਬੰਗਾ ਨਵਾਂ ਸ਼ਹਿਰ ਤੋਂ, 1991 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ, ਇਲੈਕਟ੍ਰੋਨਿਕ ਕਮਿਊਨੀਕੇਸ਼ਨ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਬਤੌਰ ਇੰਜੀਨੀਅਰ ਇਹ ਇੱਕ ਲਿਮਟਿਡ ਗਵਰਨਮੈਂਟ ਕਾਰਪੋਰੇਸ਼ਨ ਦੇ ਵਿੱਚ ਪਰਮਾਨੈਂਟ ਜੌਬ ਕਰਦੇ ਨੇ। ਗੁੱਡ ਸੈਲਰੀ ਆ, ਵਧੀਆ ਸੈਲਰੀ ਆ ਇਹਨਾਂ ਦੀ। ਇਹਨਾਂ ਦੀ ਪ੍ਰਾਪਰਟੀ ਵੱਖੋ ਵੱਖਰੇ ਪਾਰਟਸ ਦੇ ਵਿੱਚ ਆ, ਜਿਵੇਂ ਅਰਬਨ ਵੀ ਆ, ਐਗਰੀਕਲਚਰਲ ਵੀ ਆ, ਪ੍ਰਾਪਰਟੀ ਇਨ ਡਿਫਰੈਂਟ ਪਾਰਟਸ।
ਵੈਜੀਟੇਬਲ ਸਿੱਖ ਫੈਮਿਲੀ ਹੈ ਇਹ। ਫਾਦਰ ਸਾਹਿਬ ਇਹਨਾਂ ਦੇ ਕਲੌਥ ਸ਼ਾਪ, ਕੱਪੜੇ ਦੀ ਦੁਕਾਨ ਕਰ ਰਹੇ ਨੇ। ਇਹਨਾਂ ਦੀ requirement need suitable match, caste no matter। ਲੜਕੇ ਨਾਲ ਲੜਕੀ ਮੇਲ ਖਾਂਦੀ ਹੋਵੇ, ਕਾਸਟ ਕਹਿੰਦੇ ਕੋਈ ਮਾਇਨਾ ਨਹੀਂ ਰੱਖਦੀ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਨਾਮ ਨਿਰੂਪਮ ਸਿੰਘ, PR Canada, 1994 date of birth, 5 foot 8 inch ਕੱਦ, MA English, social service worker degree Canada ਤੋਂ। ਜੌਬ ਕਰਦੇ ਨੇ ਇਹ Canadian Transit government union job ਹੈ ਇਹਨਾਂ ਦੀ। ਹੈਲੀਫੈਕਸ, ਨੋਵਾ ਸਕੋਟੀਆ, ਕੈਨੇਡਾ ਰਹਿੰਦੇ ਨੇ। ਪੇਰੈਂਟਸ ਰਿਟਾਇਰਡ ਨੇ, ਐਸੋਸੀਏਟ ਪ੍ਰੋਫੈਸਰ ਰਿਟਾਇਰ ਨੇ, ਗੁਰਮੁਖ ਫੈਮਿਲੀ ਆ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਅਗਲਾ ਰਿਸ਼ਤਾ ਕਰੋ ਨੋਟ। ਜਸਵਿੰਦਰ ਸਿੰਘ, PR Canada, Gurdaspur area, 1997 date of birth, 5 foot 8 inch ਕੱਦ, MTech in computer science qualification ਆ ਜੀ। Job software developer in Amazon company, Canada, salary 7 lakhs per month, ਇਹ ਇਹਨਾਂ ਦੀ ਸੈਲਰੀ ਹੈ ਕੈਨੇਡਾ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਸੋਹਣੀ ਸੁਨੱਖੀ ਲੜਕੀ, ਵੈਲ ਕੁਆਲੀਫਾਈਡ ਡਿਗਰੀ ਹੋਲਡਰ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਬਿਕਰਮਜੀਤ ਸਿੰਘ ਸਰਾਂ, ਮਲਵਈ ਸਿੱਖ ਲੜਕਾ, 2001 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ, ਐਮ ਫਾਰਮੇਸੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਮਾਤਾ ਪਿਤਾ ਦਾ ਇਕੱਲਾ ਬੇਟਾ, ਲੈਕਚਰਰ ਫਾਰਮੇਸੀ ਕਾਲਜ ਅਬੋਹਰ ਵਿਖੇ ਇਹ ਜੌਬ ਕਰਦੇ ਨੇ। 12 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਹੈ। ਇਹਨਾਂ ਦੀ ਰਿਕੁਆਇਰਮੈਂਟ ਸੁਣੀਏ। ਪੰਜਾਬ ਦੀ ਲੜਕੀ ਪਲੱਸ 2 ਜਾਂ ਬੀਐਸਸੀ ਮੈਡੀਕਲ ਜਾਂ ਨਾਨ ਮੈਡੀਕਲ ਹੋਵੇ ਅਤੇ ਅੱਗੇ ਆਪਣੀ ਪੜ੍ਹਾਈ ਕਰਨਾ ਚਾਹੁੰਦੀ ਹੋਵੇ। ਲੜਕੀ ਸ਼ਹਿਰ ਜਾਂ ਪਿੰਡ ਤੋਂ ਕਿਤੋਂ ਵੀ ਹੋ ਸਕਦੀ ਆ। ਇਹੋ ਜਿਹੇ ਰਿਸ਼ਤੇ ਦੇ ਜੋ ਚਾਹਵਾਨ ਨੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ, ਦੋ ਸਕੇ ਭਰਾ, ਮੋਗਾ ਏਰੀਆ। ਪਹਿਲੀ ਦੀ ਬਾਇਓਡਾਟਾ ਸੁਣ ਲਓ ਜੀ ਪਹਿਲਾਂ। 1998 ਡੇਟ ਆਫ ਬਰਥ, 6 ਫੁੱਟ ਕੱਦ, ਇਹ ਲੜਕਾ ਹੈਗਾ ਨਿਊਜ਼ੀਲੈਂਡ। ਲੜਕੀ ਬੀਐਸਸੀ ਨਰਸਿੰਗ ਜਾਂ ਹੋਰ ਮੈਡੀਕਲ ਫੀਲਡ ਦੀ ਬਰਾਬਰ ਦੀ ਯੋਗਤਾ ਵਾਲੀ ਲੜਕੀ ਦੀ ਜ਼ਰੂਰਤ ਆ, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਦੂਸਰਾ ਲੜਕਾ ਇਹਨਾਂ ਦਾ, ਦੂਸਰਾ ਭਰਾ, 1997 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਕੁਆਲੀਫਿਕੇਸ਼ਨ ਉਹਨਾਂ ਦੀ ਹੈਗੀ ਆ ਬੀਏ। ਉਹ ਕਹਿੰਦੇ ਨੇ ਲੜਕੀ ਪਲੱਸ 2 ਜਾਂ ਗ੍ਰੈਜੂਏਟ ਹੋਵੇ। ਇਹ ਆਪ ਲੜਕਾ ਪ੍ਰਾਈਵੇਟ ਜੌਬ ਕਰਦਾ। ਮੈਰਿਜ ਬਿਊਰੋ ਵਾਲੇ ਮਾਫ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ।
ਜੱਟ ਸਿੱਖ ਲੜਕਾ, ਜੌਹਲ ਗੋਤ, ਕੈਨੇਡਾ ਏਰੀਆ, 6 ਫੁੱਟ ਕੱਦ ਆ ਲੜਕੇ ਦਾ। ਸੁਪਰ ਸਾਇੰਸ ਸੈਨਿਕ ਸਕੂਲ ਕਪੂਰਥਲਾ ਤੋਂ ਇਹਨਾਂ ਨੇ ਬੈਚਲਰ ਡਿਗਰੀ ਕੰਪਿਊਟਰ ਸਾਇੰਸ ਦੀ ਕੀਤੀ ਆ। Disability and Community Service Winnipeg, Canada ਤੋਂ। ਕੈਨੇਡਾ ਵਿੱਚ ਚੰਗੀ ਕੰਪਨੀ ਵਿੱਚ ਵਧੀਆ ਜੌਬ ਕਰਦਾ ਲੜਕਾ ਇਹ। ਪ੍ਰਾਪਰਟੀ ਇਹਨਾਂ ਕੋਲੇ ਹੈਗੀ ਆ 30 ਏਕੜ। ਪਿਤਾ ਜੀ ਇਹਨਾਂ ਦੇ ਐਕਸ ਸਰਪੰਚ ਨੇ, ਮਾਤਾ ਜੀ ਇਹਨਾਂ ਦੇ ਟੀਚਰ ਰਿਟਾਇਰਡ ਨੇ। ਭਰਾ ਏਅਰ ਫੋਰਸ ਦੇ ਵਿੱਚ ਬਤੌਰ ਆਫੀਸਰ ਜੌਬ ਕਰਦੇ ਨੇ। ਸੋਹਣੀ ਸੁਨੱਖੀ, ਲੰਬੇ ਕੱਦ ਵਾਲੀ, ਵੈਲ ਕੁਆਲੀਫਾਈਡ ਲੜਕੀ ਕੈਨੇਡਾ ਜਾਂ ਇੰਡੀਆ ਤੋਂ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਨਾਮ ਕੌਰ, ਜੱਟ ਸਿੱਖ ਲੜਕੀ, ਮਾਨ ਗੋਤ, ਬਠਿੰਡਾ ਏਰੀਆ, USA, study ਵੀਜ਼ੇ ਤੇ ਗਈ ਹੋਈ ਹੈ ਜੀ। ਮੈਡੀਕਲ ਸਟੱਡੀ ਦਾ ਡਿਪਲੋਮਾ ਕਰ ਰਹੀ ਆ। ਮਾਤਾ ਪਿਤਾ ਦੀ ਇਕੱਲੀ ਬੇਟੀ ਆ। ਲੜਕਾ ਕਹਿੰਦੇ USA ਤੋਂ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਵੇ, ਇਹਨਾਂ ਦੀ ਰਿਕੁਆਇਰਮੈਂਟ ਆ। ਲੜਕਾ USA ਤੋਂ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਵੈਲ ਸੈਟਲਡ ਹੋਵੇ। ਮਾਲਵਾ ਏਰੀਏ ਦੇ ਸੰਪਰਕ ਕਰ ਸਕਦੇ ਹਨ। 10-15 ਕਿੱਲੇ ਉਹਨਾਂ ਨੂੰ ਪ੍ਰਾਪਰਟੀ ਆਉਂਦੀ ਹੋਵੇ, ਲੜਕੀ ਦੇ ਉਮਰ ਨਾਲ ਉਹਨਾਂ ਦੀ ਉਮਰ ਮੇਲ ਖਾਂਦੀ ਹੋਵੇ। ਵਧੀਆ ਪੜ੍ਹਿਆ ਲਿਖਿਆ ਲੜਕਾ, ਵੈਲ ਸੈਟਲਡ, ਮਾਲਵਾ ਏਰੀਆ ਤੋਂ ਹੋਵੇ, 10-15 ਕਿੱਲੇ ਉਹਨਾਂ ਕੋਲ ਪ੍ਰਾਪਰਟੀ ਹੋਵੇ, ਲੜਕੀ ਨਾਲ ਲੜਕੇ ਦੀ ਉਮਰ ਮੇਲ ਖਾਂਦੀ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਸੋਹਣਾ ਸੁਨੱਖਾ ਲੜਕਾ, ਸੰਗਰੂਰ ਏਰੀਆ, ਕੈਨੇਡਾ ਤੋਂ, 1997 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਪ੍ਰਾਪਰਟੀ 10 ਏਕੜ। ਲੜਕੇ ਕੋਲ 10 ਸਾਲ ਦਾ USA ਦਾ ਵੀਜ਼ਾ ਹੈ। ਇੱਕ ਭੈਣ, ਕੈਨੇਡਾ ਵਿੱਚ ਆਪਣਾ ਕਾਰੋਬਾਰ। ਲੜਕੀ Canada, USA, New Zealand, Australia, UK ਤੋਂ PR ਹੋਵੇ, ਸੋਹਣੀ ਸੁਨੱਖੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਸੁਖਰਾਜ ਸਿੰਘ, ਜੱਟ ਸਿੱਖ ਲੜਕਾ, ਗੋਤ ਘੁਮਾਣ, ਢਢੇੜੀ, ਫਤਿਹਗੜ੍ਹ ਸਾਹਿਬ, 1996 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ, ਡਿਪਲੋਮਾ ਐਗਰੀਕਲਚਰਲ, ਭੈਣ married, PR Canada, job junior manager in restaurant, restaurant ਦੇ ਵਿੱਚ ਜੂਨੀਅਰ ਮੈਨੇਜਰ ਦੇ ਤੌਰ ਤੇ ਕੰਮ ਕਰਦੇ ਨੇ। ਪ੍ਰਾਪਰਟੀ ਸ਼ਹਿਰੀ 2 ਕਿੱਲੇ ਜ਼ਮੀਨ। Need educated house girl requirement ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਨੋਟ।
ਜੱਟ ਸਿੱਖ ਲੜਕਾ, ਗਿੱਲ ਗੋਤ, ਮੋਗਾ area, 1990 date of birth, 5 foot 10 inch ਕੱਦ, 10+2 ਕੁਆਲੀਫਿਕੇਸ਼ਨ, ਪ੍ਰਾਪਰਟੀ 8 ਕਿੱਲੇ, ਦੋ ਭਰਾ, ਖੇਤੀਬਾੜੀ ਅਤੇ ਮੋਬਾਈਲ ਸਟੋਰ ਹੈ ਇਹਨਾਂ ਦਾ। ਸੇਲ ਡੀਲਰਸ਼ਿਪ ਐਗਜ਼ੀਕਿਊਟਿਵ ਨੇ ਇਹ। ਨੀਡ ਐਜੂਕੇਟਡ ਹਾਊਸ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਫਿਰੋਜ਼ਪੁਰ area, 1999 date of birth, 6 ਫੁੱਟ ਕੱਦ, ਗ੍ਰੈਜੂਏਟ ਨੇ, ਮਾਤਾ ਪਿਤਾ ਦਾ ਇਕੱਲਾ ਬੇਟਾ, 10 ਏਕੜ ਪ੍ਰਾਪਰਟੀ ਆ। Need girl from Canada, USA, Australia. Screen ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਇਹ ਹੈਗਾ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਸਿੱਧੂ ਗੋਤ, ਨਿਹਾਲ ਸਿੰਘ ਵਾਲਾ, PR Canada, 1998 date of birth, 5 foot 9 inch ਕੱਦ, ਕੰਪਿਊਟਰ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ, ਕੈਨੇਡਾ ਤੋਂ ਕੀਤੀ ਆ। ਪ੍ਰਾਪਰਟੀ 5 ਏਕੜ ਆ, ਭਰਾ ਇਹਨਾਂ ਦਾ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕੀ ਕੈਨੇਡਾ ਤੋਂ PR ਜਾਂ ਵਰਕ ਪਰਮਿਟ ਤੇ ਹੋਵੇ ਜਾਂ ਫਿਰ BSc nursing ਜਾਂ ਇਸ ਦੇ ਬਰਾਬਰ ਦੀ ਹੋਰ ਕੋਈ ਮੈਡੀਕਲ ਫੀਲਡ ਦੀ ਯੋਗਤਾ ਹੋਵੇ, ਇੰਡੀਆ ਤੋਂ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਨੋਟ। ਰਾਮਦਾਸੀਆ ਜੁਲਾਹਾ ਸਿੱਖ ਲੜਕਾ, ਮੰਗਲੇਕ, ਸ਼ਹਿਰ ਮੋਹਾਲੀ, 1988 ਡੇਟ ਆਫ ਬਰਥ, 6 ਫੁੱਟ ਕੱਦ, BTech qualification, job software engineer, Mohali, Radha Swami ਪਰਿਵਾਰ ਹੈ ਜੀ। ਇਹਨਾਂ ਦੀ ਰਿਕੁਆਇਰਮੈਂਟ ਲੜਕੀ MTech, BTech, BCA, MBA, MCA ਵਗੈਰਾ ਉਹਦੇ ਕੋਲ ਕੁਆਲੀਫਿਕੇਸ਼ਨ ਹੋਵੇ, ਕੱਦ 5 ਫੁੱਟ 3 ਇੰਚ ਦੇ ਕਰੀਬ ਹੋਵੇ ਜਾਂ ਇਸ ਤੋਂ ਜ਼ਿਆਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਲੜਕੀ ਦਾ ਕੈਨੇਡਾ ਤੋਂ ਔਰ USA ਤੋਂ। ਜੱਟ ਸਿੱਖ ਲੜਕੀ, ਜਲੰਧਰ ਏਰੀਆ, ਵਰਕ ਪਰਮਿਟ ਤੇ Canada, 1995 date of birth, 5 foot 8.5 inch ਕੱਦ ਆ ਬੇਟੀ ਦਾ। ਮਾਸਟਰ ਇਨ ਹੈਲਥ ਇਨਫੋਰਮੈਟਿਕਸ ਇਹਨਾਂ ਦੀ ਕੁਆਲੀਫਿਕੇਸ਼ਨ ਆ, ਕੈਨੇਡਾ ਤੋਂ ਕੀਤੀ ਹੋਈ ਆ। Working as pharmacy assistant Canada, ਬਤੌਰ ਫਾਰਮੇਸੀ ਅਸਿਸਟੈਂਟ ਇਹ ਜੌਬ ਕਰਦੇ ਨੇ ਕੈਨੇਡਾ ਵਿਖੇ। ਲੜਕੀ ਕੋਲ 10 ਸਾਲ ਦਾ USA ਦਾ ਵੀਜ਼ਾ, ਸਾਰਾ ਪਰਿਵਾਰ ਇਹਨਾਂ ਦਾ USA ਆ ਲੜਕੀ ਦਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। Looking for boy, tall, well educated, same age only, from USA citizen, green card holder, from Doaba area only, ਸਿਰਫ ਦੁਆਬਾ ਏਰੀਆ ਤੋਂ ਹੋਵੇ। ਸੋਹਣਾ ਸੁਨੱਖਾ, ਲੰਬਾ, ਸਮਾਰਟ ਲੜਕਾ, ਜਿਹਦੀ ਏਜ ਲੜਕੀ ਦੇ ਬਰਾਬਰ ਦੀ ਹੋਵੇ, USA ਦਾ ਸਿਟੀਜ਼ਨ ਹੋਵੇ ਜਾਂ ਫਿਰ ਗ੍ਰੀਨ ਕਾਰਡ ਹੋਵੇ, ਦੁਆਬੇ ਏਰੀਆ ਨਾਲ ਸੰਬੰਧਿਤ ਹੋਵੇ, ਟਰੱਕ ਡਰਾਈਵਰ ਜੋ ਲੜਕੇ ਜੌਬ ਕਰਦੇ ਨੇ, ਉਹ ਸੰਪਰਕ ਨਾ ਕਰਨ, ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਇਹਨਾਂ ਦੀ ਬੇਨਤੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਨੋਟ। ਇਹ ਲੜਕਾ ਹੈਗਾ ਦੁਬਈ, ਜੱਟ ਸਿੱਖ ਲੜਕਾ, 1996 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਐਮਏ ਕੀਤੀ ਹੋਈ ਆ। ਇਹ ਲੜਕਾ 4 ਸਾਲ ਤੋਂ ਦੁਬਈ ਵਿੱਚ ਸਿਟਿੰਗ ਜੌਬ ਕਰਦੇ ਨੇ, ਕੋਈ ਆਫਿਸ ਜੌਬ ਕਰ ਰਹੇ ਨੇ ਜੀ ਉੱਥੇ। 1 ਲੱਖ ਰੁਪਈਆ ਪ੍ਰਤੀ ਮਹੀਨਾ ਦੀ ਸੈਲਰੀ ਆ। ਪਿਤਾ ਇਹਨਾਂ ਦੇ ਖੇਤੀਬਾੜੀ ਕਰਦੇ ਨੇ, ਚਾਰ ਦੁਕਾਨਾਂ ਨੇ। ਰਿਕੁਆਇਰਮੈਂਟ ਸੁਣੋ ਜੀ, ਲੜਕੀ ਬੀਏ ਹੋਵੇ, ਕੱਦ 5 ਫੁੱਟ 4 ਇੰਚ ਦੇ ਕਰੀਬ ਹੋਵੇ, ਮਾਝਾ ਏਰੀਆ, ਗੁਰਦਾਸਪੁਰ, ਅੰਮ੍ਰਿਤਸਰ ਵਗੈਰਾ ਤੋਂ ਸੰਬੰਧਿਤ ਹੋਵੇ। ਮੈਰਿਜ ਕਹਿੰਦੇ ਜਲਦੀ ਕਰਨ ਦਾ ਵਿਚਾਰ ਆ, ਜਲਦੀ ਸੰਪਰਕ ਕਰੋ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਜੀ ਨੋਟ। ਜੱਟ ਸਿੱਖ ਲੜਕੀ, ਮੋਗਾ ਏਰੀਆ, ਕੈਨੇਡਾ ਸਿਟੀਜ਼ਨ, 30 ਸਾਲ ਉਮਰ, 5 ਫੁੱਟ 5 ਇੰਚ ਕੱਦ, 10+2 ਮੈਡੀਕਲ ਕੀਤੀ ਇਹਨਾਂ ਨੇ ਇੰਡੀਆ ਤੋਂ। ਕੈਨੇਡਾ, ਹਾਂ, ਰਿਕੁਆਇਰਮੈਂਟ ਸੁਣੋ ਜੀ, ਲੜਕਾ ਕੈਨੇਡਾ ਤੋਂ ਪੀਆਰ, ਸਿਟੀਜ਼ਨ, ਵਰਕ ਪਰਮਿਟ ਤੇ ਹੋਵੇ, ਵੈਲ ਕੁਆਲੀਫਾਈਡ ਹੋਵੇ, ਸੋਹਣਾ ਸੁਨੱਖਾ ਹੋਵੇ, ਸਾਊ ਸੁਭਾਅ ਦਾ ਹੋਵੇ, ਇਹੋ ਜਿਹੇ ਲੜਕੇ ਦੀ ਇਹਨਾਂ ਨੂੰ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਕਰਦਾ ਜੀ ਗਵਰਨਮੈਂਟ ਜੌਬ, ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਏਰੀਆ, ਕੱਦ 6 ਫੁੱਟ, ਸਟੱਡੀ ਇਹਨਾਂ ਦੀ ਹੈਗੀ ਹੈ PhD ਇਨ ਐਗਰੀਕਲਚਰਲ, PhD ਦੇ ਵਿੱਚ, ਐਗਰੀਕਲਚਰ ਦੇ ਵਿੱਚ PhD ਕੀਤੀ ਹੋਈ ਆ। ਸਰਕਾਰੀ ਜੌਬ ਕਰਦਾ ਹੈ ਲੜਕਾ, KVK Patiala ਵਿਖੇ ਇਹਨਾਂ ਦੀ ਪੋਸਟਿੰਗ ਆ। 9 ਏਕੜ ਇਹਨਾਂ ਕੋਲ ਪ੍ਰਾਪਰਟੀ ਆ। Need girl same qualification from reputed family. ਇਹੋ ਜਿਹੀ ਲੜਕੀ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਲੜਕੇ ਦੇ ਬਰਾਬਰ ਦੀ ਹੋਵੇ, ਜਾਂ ਤਾਂ ਕੋਈ ਗਵਰਨਮੈਂਟ ਜੌਬ ਕਰਦੀ ਹੋਵੇ ਵਧੀਆ, ਤਾਂ ਉਹਨੂੰ ਪ੍ਰੈਫਰ ਕਰਨਗੇ, ਜਾਂ ਵੈਸੇ ਵੀ ਕੁਆਲੀਫਾਈਡ ਲੜਕੀ ਹੋ ਸਕਦੀ ਆ ਅਤੇ ਵਧੀਆ ਚੰਗੇ ਜੱਟ ਸਿੱਖ ਪਰਿਵਾਰ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਲੱਖਣ ਸਿੰਘ ਰਾਮਗੜ੍ਹੀਆ ਸਰਦਾਰ ਲੜਕਾ, ਮੋਗਾ ਏਰੀਆ, ਚਾਨਾ ਗੋਤ, 1991 ਡੇਟ ਆਫ ਬਰਥ, ITI ਕੀਤੀ ਹੋਈ ਆ ਕਾਰਪੈਂਟਰ ਦੇ, ਫਿਨਿਸ਼ਿੰਗ ਕਾਰਪੈਂਟਰ ਨੇ ਇਹ, ਗੁਰਸਿੱਖ ਪਰਿਵਾਰ ਆ। ਇਹ ਲੜਕਾ ਹੈਗਾ ਜੀ ਤਲਾਕਸ਼ੁਦਾ, ਤਲਾਕਸ਼ੁਦਾ ਲੜਕਾ ਇਹ। Need girl with suitable matching, ਲੜਕੇ ਨਾਲ ਮੇਲ ਖਾਂਦੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਵੀ ਗਵਰਨਮੈਂਟ ਜੌਬ ਕਰਦਾ ਆਰਮੀ ਦੇ ਵਿੱਚ, ਜੱਟ ਸਿੱਖ ਲੜਕਾ, ਸਿੱਧੂ ਗੋਤ, ਫਰੀਦਕੋਟ area, 1997 date of birth, 5 foot 8 inch ਕੱਦ, government job in army from 7 year service.
ਸਰਕਾਰੀ ਜੌਬ ਕਰਦੇ ਨੇ ਆਰਮੀ ਦੇ ਵਿੱਚ, 7 ਸਾਲ ਦੀ ਇਹਨਾਂ ਦੀ ਸਰਵਿਸ ਹੋ ਗਈ, 50,000 ਰੁਪਈਆ ਦੀ ਸੈਲਰੀ ਆ। ਦੋ ਭਰਾ ਨੇ, ਦੋ ਭੈਣਾਂ ਨੇ, ਦੋ ਭੈਣਾਂ ਚੋਂ ਇੱਕ ਮੈਰਿਡ ਆ। ਇਹਨਾਂ ਦਾ ਭਰਾ ਵੀ ਆਰਮੀ ਦੇ ਵਿੱਚ ਆ। ਨੀਡ ਐਜੂਕੇਟਡ ਹਾਊਸ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਲੜਕਾ ਗਵਰਨਮੈਂਟ ਜੌਬ ਕਰਦਾ, ਆਰਮੀ ਦੇ ਵਿੱਚ ਹੈ ਇਹ ਵੀ। ਰਮਨਦੀਪ ਕੁਮਾਰ ਅਰੋੜਾ ਸਚਦੇਵਾ ਲੜਕਾ, ਬੁੱਟਰ ਕਲਾਂ, ਮੋਗਾ area, 1996 date of birth, 5 foot 10 inch ਕੱਦ, government service, Indian Army, Indian Army ਦੇ ਵਿੱਚ ਇਹ ਸਰਕਾਰੀ ਜੌਬ ਕਰਦਾ ਬੇਟਾ। ਆਪਣਾ ਵਧੀਆ ਘਰ ਹੈ ਨਾ, ਘਰ-ਬਾਰ ਹੈ ਇਹਨਾਂ ਦਾ। ਨੀਡ ਐਜੂਕੇਟਡ ਹਾਊਸ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਬਰਾੜ ਗੋਤ, ਮੋਗਾ ਏਰੀਆ, PR Canada, 26 ਸਾਲ ਉਮਰ, 6 ਫੁੱਟ ਕੱਦ, Diploma in automobile collision and repair, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ ਕਰਦੇ ਨੇ ਇਹ ਆਟੋਮੋਟਿਵ ਟੈਕਨੀਸ਼ੀਅਨ ਦੇ ਤੌਰ ਤੇ ਜੌਬ ਕਰਦੇ ਨੇ। ਭੈਣ ਮੈਰਿਡ ਆ, ਕੈਨੇਡਾ ਸਿਟੀਜ਼ਨ ਨੇ। 7 ਏਕੜ ਇਹਨਾਂ ਨੂੰ ਪ੍ਰਾਪਰਟੀ ਆ। ਨੀਡ ਵੈਲ ਐਜੂਕੇਟਡ PR ਜਾਂ work permit girl from Canada, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਅਗਲਾ ਰਿਸ਼ਤਾ ਕਰੋ ਨੋਟ। ਇਹ ਵੀ ਕੈਨੇਡਾ ਤੋਂ ਹੈ। ਜੱਟ ਸਿੱਖ ਲੜਕਾ ਮੰਗਲੀਕ, ਗੁਰਦਾਸਪੁਰ ਏਰੀਆ, ਵਰਕ ਪਰਮਿਟ ਤੇ Canada, 1995 date of birth, 6 ਫੁੱਟ ਕੱਦ, ਟਰੱਕ ਡਰਾਈਵਰ ਦੇ ਤੌਰ ਤੇ ਇਹ ਜੌਬ ਕਰਦੇ ਨੇ। ਲੜਕੀ ਕੈਨੇਡਾ ਤੋਂ PR ਹੋਵੇ ਅਤੇ ਮੰਗਲੀਕ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, WhatsApp number ਹੈ ਇਹਨਾਂ ਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਚੌਹਾਨ ਗੋਤ, Canada citizen, 1972 date of birth, 5 foot 1 inch ਕੱਦ। ਇਹ ਲੜਕੀ ਦੀ MA ਕੀਤੀ ਹੋਈ ਆ। ਇਹ ਕਹਿੰਦੇ ਵੀ ਸਿਰਫ ਜੱਟ ਸਿੱਖ ਪਰਿਵਾਰ ਤੋਂ ਗ੍ਰੈਜੂਏਟ ਲੜਕਾ ਹੋਵੇ, ਕੈਨੇਡਾ ਤੋਂ ਹੋਵੇ ਜਾਂ ਜੇ ਪੰਜਾਬ ਤੋਂ ਹੋਵੇ ਤਾਂ ਹੁਸ਼ਿਆਰਪੁਰ, ਜਲੰਧਰ, ਅੰਮ੍ਰਿਤਸਰ ਇਹਨਾਂ ਏਰੀਏ ਤੋਂ ਹੋਵੇ। ਜੋ ਰਿਸ਼ਤਾ ਇਹਨਾਂ ਨਾਲ ਲੜਕੀ ਦੇ ਨਾਲ ਲੜਕੇ ਦਾ ਮੇਲ ਖਾਂਦਾ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਲੜਕੇ ਦਾ ਕੱਦ ਤਕਰੀਬਨ 5 ਫੁੱਟ 8 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਇਹਨਾਂ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ ਜੀ। ਜੱਟ ਸਿੱਖ ਲੜਕਾ, ਕਲੇਰ ਗੋਤ, ਖਮਾਣੋ, ਗੁਰਦਾਸਪੁਰ, ਖਮਾਣੋ, ਫਤਿਹਗੜ੍ਹ ਸਾਹਿਬ ਏਰੀਆ, ਜੱਟ ਸਿੱਖ ਲੜਕਾ, ਕਲੇਰ ਗੋਤ, ਖਮਾਣੋ, ਫਤਿਹਗੜ੍ਹ ਸਾਹਿਬ ਏਰੀਆ, ਵਰਕ ਪਰਮਿਟ ਤੇ ਕੈਨੇਡਾ। 2003 ਡੇਟ ਆਫ ਬਰਥ, 6 ਫੁੱਟ ਕੱਦ, ਡਿਪਲੋਮਾ ਇਨ ਹੌਸਪਿਟੈਲਿਟੀ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਡਿਪਲੋਮਾ ਇਨ ਹੌਸਪਿਟੈਲਿਟੀ ਮੈਨੇਜਮੈਂਟ ਇਹਨਾਂ ਦੀ ਕੁਆਲੀਫਿਕੇਸ਼ਨ। ਟਰੱਕ ਡਰਾਈਵਰ ਦੇ ਤੌਰ ਤੇ ਜੌਬ ਕਰਦੇ ਨੇ ਕੈਨੇਡਾ ਵਿਖੇ। ਪ੍ਰਾਪਰਟੀ ਇਹਨਾਂ ਕੋਲੇ 14 ਕਿੱਲੇ ਆ, ਜਿਹਦੀ 2 ਕਰੋੜ ਪ੍ਰਤੀ ਕਿੱਲਾ ਕੀਮਤ ਆ। ਇੱਕ ਇਹਨਾਂ ਕੋਲੇ 35 ਲੱਖ ਦੀ ਦੁਕਾਨ ਆ, ਜਿੱਥੇ 7000 ਰੁਪਏ ਪਰ ਮੰਥ ਇਹਨਾਂ ਨੂੰ ਰੈਂਟ ਆਉਂਦਾ। ਮਾਤਾ ਪਿਤਾ ਦਾ ਇਕੱਲਾ ਬੇਟਾ। ਰਿਕੁਆਇਰਮੈਂਟ ਸੁਣੋ, need girl PR from Canada, USA। ਲੜਕੀ USA ਜਾਂ ਕੈਨੇਡਾ ਤੋਂ PR ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਨਾਈ ਸਿੱਖ ਲੜਕਾ, ਧਾਲੀਵਾਲ ਗੋਤ, ਮੁਕਤਸਰ ਸਾਹਿਬ ਏਰੀਆ, 27 ਸਾਲ ਉਮਰ, 5 ਫੁੱਟ 7 ਇੰਚ ਕੱਦ, BA, PGDCA, ITI ਕੀਤੀ ਹੋਈ ਆ। ਬਾਬਾ ਫਰੀਦ ਕਾਲਜ ਬਠਿੰਡਾ ਵਿਖੇ ਪਿਛਲੇ 3 ਸਾਲਾਂ ਤੋਂ ਇਹ ਦਫ਼ਤਰੀ ਜੌਬ ਐਜ਼ ਕਲਰਕ ਕੰਮ ਕਰ ਰਹੇ ਨੇ ਜੀ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਐਡਵੋਕੇਟ ਜਗਵੀਰ ਸਿੰਘ, ਜੱਟ ਸਿੱਖ ਲੜਕਾ, ਭੰਗੂ ਗੋਤ, ਤਰਨਤਾਰਨ ਸਾਹਿਬ area, 1998 date of birth, 6 ਫੁੱਟ ਕੱਦ, BA LLB ਇਹਨਾਂ ਦੀ ਕੁਆਲੀਫਿਕੇਸ਼ਨ ਆ ਅਤੇ qualified in Bar Council of Punjab and Haryana High Court। Bar Council Punjab ਅਤੇ ਹਰਿਆਣਾ ਦੇ ਇਹਨਾਂ ਦਾ ਉਹ ਵੀ ਕੁਆਲੀਫਾਈਡ ਕੀਤੇ ਹੋਏ ਆ। ਅੱਜ ਕੱਲ੍ਹ ਇਹ ਕੰਮ ਕਰਦੇ ਨੇ ਡਿਸਟ੍ਰਿਕਟ ਕੋਰਟ ਤੇ ਸੈਸ਼ਨ ਕੋਰਟ ਅੰਮ੍ਰਿਤਸਰ ਸਾਹਿਬ ਵਿਖੇ। 11 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਭੈਣ ਅਤੇ ਭਰਾ ਮੈਰਿਡ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need girl doing government job or well qualified। ਵੈਸ਼ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ, ਲੜਕੀ ਸਰਕਾਰੀ ਜੌਬ ਕਰਦੀ ਹੋਵੇ ਜਾਂ ਫਿਰ ਵੈਲ ਕੁਆਲੀਫਾਈਡ ਹੋਵੇ ਤੇ ਵੈਸ਼ਨੂੰ ਪਰਿਵਾਰ ਵਧੀਆ ਜੱਟ ਸਿੱਖ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਆਪਣੀ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਨਾਲ ਸਾਂਝੀ ਕੀਤੀ ਜਾ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।